ਕਾਟ ਪਾਉਣ ਲੱਗੇ ਆ ਤੇ ਬਾਂਹ ਦੀ ਕਾਟ ਕਟਾਈ ਕਾਟ ਅਸੀਂ ਸ਼ੁਰੂ ਕਰਨ ਲੱਗੇ ਆ। ਤੇ ਸਾਡੀ ਬਾਂਹ ਦੀ ਲੰਬਾਈ ਆ ਸਾਢੇ ਸੋਲਾਂ ਇੰਚ ਤੇ ਦੋ ਇੰਚ ਅਸੀਂ ਅੱਗੋਂ ਤਰਪਾਈ ਵਾਸਤੇ ਰੱਖਾਂਗੇ। ਇਹ ਅਸੀਂ ਨਿਸ਼ਾਨੀ ਲਾਤੀ। ਤੇ ਸਾਢੇ ਸੋਲਾਂ ਸਾਡੀ ਲੰਬਾਈ ਲੰਬਾਈ ਆ ਤੇ ਸਤਾਰਾਂ ਇੰਚ ਆਪਾਂ ਇਹਦੀ ਲੰਬਾਈ ਰੱਖ ਲਈ। ਇਹ ਸਾਡੀ ਸਤਾਰਾਂ ਇੰਚ ਬਾਂਹ ਦੀ ਲੰਬਾਈ ਆ। ਤੇ ਅੱਗੋਂ ਸਾਡਾ ਬੁੱਕ ਵਾ ਪੰਜ ਇੰਚ ਤੇ ਅਸੀਂ ਸਾਢੇ ਛੇ ਤੇ ਨਿਸ਼ਾਨੀ ਲਾਵਾਂਗੇ। ਡੇਢ ਇੰਚ ਅਸੀਂ ਵੱਧ ਰੱਖਿਆ ਤੇ ਉੱਪਰੋਂ ਆਪਾਂ ਰੱਖਿਆ ਤਿੰਨ ਇੰਚ ਕਾਟ ਵਾਸਤੇ। ਤੇ ਇਹ ਆਪਾਂ ਬੁੱਕ ਤੋਂ ਆਪਾਂ ਮੋਢੇ ਵੱਲ ਦੀ ਨਿਸ਼ਾਨੀ ਨਾਲ ਨਿਸ਼ਾਨੀ ਲਾ ਦੇਣੀ ਆ। ਤੇ ਉੱਪਰੋਂ ਆਪਾਂ ਤਿਰਛੀ ਕਾਟ ਪਾ ਦੇਣੀ ਆ। ਇਹ ਸਾਡੀਆਂ ਬਾਂਹ ਦੀਆਂ ਨਿਸ਼ਾਨੀਆਂ ਲੱਗ ਕੇ ਤਿਆਰ ਹੋ ਗਈਆਂ ਵਾ। ਤੇ ਹੁਣ ਆਪਾਂ ਇਹਨੂੰ ਕਟਾਈ ਕਰਾਂਗੇ ਇਹਦੀ। ਆਹ ਸਾਡੀ ਕਟਾਈ ਆ ਤੇ ਆਹ ਸਾਡੀ ਜਿਹੜੀ ਆ ਸਿਲਾਈ ਦੀ ਨਿਸ਼ਾਨੀ ਆ। ਇਹ ਸਾਡੀਆਂ ਨਿਸ਼ਾਨੀਆਂ ਲੱਗ ਗਈਆਂ। ਤੇ ਹੁਣ ਅਸੀਂ ਬਾਂਹ ਦੀ ਕਟਿੰਗ ਸਟਾਰਟ ਕਰਨ ਲੱਗੇ ਆ। ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਾਂਹ ਦੀ ਕਟਿੰਗ ਵਾ। ਸਾਢੇ ਸੋਲਾਂ ਸਾਡੀ ਬਾਂਹ ਦੀ ਲੰਬਾਈ ਤੇ ਨੌ ਇੰਚ ਅਸੀਂ ਚੌੜਾਈ ਰੱਖੀ ਸੀ ਬਾਂਹ ਦੀ ਤੇ ਸਾਢੇ ਸੋਲਾਂ ਸਾਡੀ ਲੰਬਾਈ ਤੇ ਉੱਨੀ ਇੰਚ ਅਸੀਂ ਕੱਪੜਾ ਲਿਆ ਸੀ, ਜਿਹਦੇ ਵਿੱਚ ਅਸੀਂ ਸਾਢੇ ਸੋਲਾਂ ਇੰਚ ਬਾਂਹ ਦੀ ਕਟਾਈ ਕੀਤੀ ਹੈ। ਇਹ ਸਾਡੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਾਂਹ ਦੀ ਕਟਿੰਗ ਕੀਤੀ ਆਪਾਂ।